ਸਤਿ ਸ਼੍ਰੀ ਅਕਾਲ। Punjab Haryana live ਤੇ ਸਵੇਰ ਦੇ ਨਾਲ ਇੱਕ ਵਰਕਸ਼ਾਪ ਨੂੰ ਦੇਰ ਰਾਤ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਮੰਡੀ ਕਿਲਿਆਂਵਾਲੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਸਰਹੱਦੀ ਇਲਾਕਾ ਹੈ, ਜਿੱਥੇ ਇੱਕ ਪਾਸੇ ਹਰਿਆਣਾ ਲੱਗਦਾ ਤਾਂ ਦੂਜੇ ਪਾਸੇ ਪੰਜਾਬ ਲੱਗਦਾ। ਤਾਂ ਉੱਥੇ ਹੀ ਚੋਰਾਂ ਵੱਲੋਂ ਇੱਕ ਵਰਕਸ਼ਾਪ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਪੁਲਿਸ ਆ ਜਿਹੜੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪੁਲਿਸ ਦਾ ਕਹਿਣਾ ਹੈ ਅਸੀਂ ਜਾਂਚ ਕਰ ਰਹੇ ਹਾਂ, ਜਾਂਚ ਦੇ ਵਿੱਚ ਜੋ ਵੀ ਜਲਦੀ ਚੋਰਾਂ ਨੂੰ ਫੜ ਲਿਆ ਜਾਵੇਗਾ। ਤਾਂ ਮੌਕੇ ਤੇ 112 ਦੇ ਜਿਹੜੇ ਕਰਮਚਾਰੀ ਨੇ ਉਹ ਪਹੁੰਚੇ ਨੇ। ਤਾਂ ਇੱਕ ਹੈਰਾਨੀਪੂਰਕ ਮਾਮਲਾ ਦੇਖਿਆ, ਜਿੱਥੇ ਚੋਰਾਂ ਵੱਲੋਂ ਕੈਮਰੇ ਵੀ ਸਾਰੇ ਤੋੜ ਦਿੱਤੇ ਗਏ, ਡੀਵੀਆਰ ਨਾਲ ਲੈ ਕੇ ਫਰਾਰ ਹੋ ਗਏ, ਜਿੱਥੇ ਦੁਕਾਨਦਾਰ ਦਾ ਵੱਡਾ ਨੁਕਸਾਨ ਹੋਇਆ। ਤਾਂ ਇੱਥੇ ਮਸ਼ੀਨਾਂ ਦੀਆਂ ਬੈਲਟਾਂ ਸਮੇਤ ਕਈ ਜਿਹੜਾ ਲੋਹਾ ਚੋਰੀ ਹੋਇਆ, ਕਈ ਵੱਡਾ ਜਿਹੜਾ ਨੁਕਸਾਨ ਹੋਇਆ, ਤਾਂ ਇਹ ਪਿੰਡ ਮੰਡੀ ਕਿਲਿਆਂਵਾਲੀ ਦੀ ਵਰਕਸ਼ਾਪ ਦੇ ਉੱਤੇ ਹੋਇਆ। ਤਾਂ ਆਖਿਰ ਤੁਸੀਂ ਵੀ ਆਪਦੀ ਦੁਕਾਨਾਂ ਦੀ ਜਿਹੜੀ ਸੇਫਟੀ ਹੈ ਉਹ ਜ਼ਰੂਰ ਰੱਖੋ, ਤਾਂ ਕਿ ਤੁਹਾਡਾ ਵੀ ਕੋਈ ਨੁਕਸਾਨ ਹੈ ਜਿਹੜਾ ਨਾ ਹੋਵੇ। ਤਾਂ ਇਹ ਕਿੰਨਾ ਕੁ ਨੁਕਸਾਨ ਜਿਹੜਾ ਇਸ ਦੁਕਾਨ ਦਾ ਹੋਇਆ, ਇਹ ਉਹ ਇਹਨਾਂ ਤੋਂ ਸੁਣਾਂਗੇ। ਪਰ ਚੋਰਾਂ ਵੱਲੋਂ ਜਿਹੜੇ ਨਾਲ ਵਾਲੇ ਖਾਲੀ ਪਏ ਨੋਰੇ ਦੇ ਵਿੱਚ ਪੌੜੀ ਲਾ ਫਰਾਰ ਹੋਣ ਦੇ ਵਿੱਚ ਕਾਮਯਾਬ ਰਹੇ ਨੇ। ਤਾਂ ਇਹ ਤਸਵੀਰਾਂ ਨੇ ਮੰਡੀ ਕਿਲਿਆਂਵਾਲੀ ਦੀ ਦੁਕਾਨ ਦੀ ਵਰਕਸ਼ਾਪ ਦੀਆਂ, ਜਿੱਥੇ ਵਰਕਸ਼ਾਪ ਦੇ ਵਿੱਚ ਕਾਫੀ ਵੱਡਾ ਨੁਕਸਾਨ ਹੋਇਆ ਹੈ। ਤਾਂ ਉਹ ਸੁਣਦੇ ਆ ਕੀ ਕਹਿਣਾ ਦੁਕਾਨ ਮਾਲਕ ਦਾ। ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਬਈ ਸਤਵਿੰਦਰ ਸਿੰਘ ਹੈ, ਕਿੱਲੇ ਵਾਲੀ ਮੰਡੀ ਦੇ ਰਹਿਣ ਵਾਲੇ।
ਕਿੱਲੇ ਦੇ ਕੀ ਹੋਇਆ ਕੀ ਹੈ?
ਸਾਡੇ ਚੋਰੀ ਹੋਈ ਹੈ ਜੀ ਇੱਥੇ। ਹਾਂਜੀ।
ਕਿੰਨੀ ਕੁ ਦੇਰ ਦੇ ਪਹਿਲਾਂ ਜਿਹੜੀ ਚੋਰੀ ਹੋਈ ਹੈ?
ਚੋਰੀ ਰਾਤ ਨੂੰ ਹੋਈ ਹੈ ਜੀ, ਹੁਣ ਰਾਤ ਨੂੰ ਨਹੀਂ ਹੈ ਪਤਾ ਵੀ ਕਿੰਨੇ ਕੁ ਵਜੇ ਹੋਈ ਹੈ।
ਤਾਂ ਜਿਹੜੀ ਚੋਰੀ ਹੈ ਕਿੰਨਾ ਕੁ ਨੁਕਸਾਨ ਹੈ?
ਨੁਕਸਾਨ 2 ਕੁ ਲੱਖ ਰੁਪਏ ਤੋਂ ਉੱਤੇ ਹੀ ਹੈ ਜੀ ਨੁਕਸਾਨ ਸਾਰਾ। ਹਜੇ ਇਹਦਾ ਪਤਾ ਲੱਗੂਗਾ ਜਦੋਂ ਹੌਲੀ ਹੌਲੀ ਦੇਖਾਂਗੇ ਜੀ। ਵੈਲਡਿੰਗ ਦੀਆਂ ਲੀੜਾਂ ਲੈ ਗਏ ਤਿੰਨ ਜੀ, ਕੈਮਰੇ ਤੋੜ ਗਏ ਜੀ, ਸਾਰਾ ਕੈਮਰਿਆਂ ਦਾ ਸਿਸਟਮ ਲੈ ਗਏ ਚੱਕ ਕੇ, ਇੱਕ ਮੋਟਰ ਪਈ ਸੀ ਉਹ ਲੈ ਗਏ ਜੀ ਚੱਕ ਕੇ। ਤੇ ਹੋਰ ਹੌਲੀ ਹੌਲੀ ਪਤਾ ਲੱਗੂਗਾ ਜੀ ਵੀ ਕੀ ਹੈ।
ਲੋਹਾ ਲੂਹਾ ਵੀ ਲੈ ਗਏ ਤੁਹਾਡੀ?
ਲੋਹਾ ਵੀ ਲੈ ਗਏ ਜੀ, ਸਾਰਾ ਲੋਹਾ ਬਹੁਤ ਪਿਆ ਹੁੰਦਾ ਸਾਡੇ ਕੋਲੇ ਜੀ।
ਤਾਂ ਇਹ ਕਿੱਧਰੋਂ ਆਏ ਸੀ, ਕਿੱਧਰ ਨੂੰ ਵੱਲ ਲੈ ਕੇ ਗਏ?
ਇਹ ਮਗਰਲੇ ਪਾਸੋਂ ਚਗਾਠ ਤੋੜੀ ਹੈ ਜੀ ਇੱਧਰ ਦੀ, ਆਹ ਦੇਖੋ, ਆਹ ਚਗਾਠ ਤੋੜ ਕੇ ਇੱਧਰ ਆਏ ਜੀ। ਪਿੱਛੋਂ ਕੰਧ ਟੱਪ ਕੇ ਆਇਆ ਜੀ, ਬਾਹਰੋਂ ਜਿੰਦੇ ਸਹੀ ਲੱਗੇ ਪਏ ਸੀ ਜੀ।
ਬਾਹਰੋਂ ਜਿੰਦੇ ਸਹੀ ਸੀਗੇ?
ਹਾਂਜੀ।
ਤਾਂ ਇਹਨਾਂ ਨੇ ਕੋਈ ਘੋੜੀ ਘੂੜੀ ਲਾਈ ਫਿਰ ਆਸ ਪੜੋਸ?
ਹਾਂ, ਇੱਥੇ ਘੋੜੀ ਟੰਗੀ ਵੀ ਸੀ ਜੀ ਇੱਥੇ।
ਜੀ।
ਆਪਣੇ ਘੋੜੀ ਲਾ ਕੇ ਇੱਥੋਂ ਤੇ ਬਾਹਰ ਕੰਧ ਨਾਲ ਲਾਈ ਵੀ ਹੈ ਜੀ ਨੌਰੇ ਚ ਨਾਲ ਵਾਲੇ ਚ।
ਠੀਕ। ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਜੀ ਵੀ ਚੋਰ ਫੜੇ ਜਾਣ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਮਨਜੀਤ ਸਿੰਘ ਨਾਮ ਹੈ ਜੀ, ਮੰਡੀ ਕਿਲਾ ਵਾਸੀ ਦੇ ਰਹਿਣ ਵਾਲਾ ਜੀ।
ਕੀ ਹੋਇਆ ਕੀ ਹੈ ਜੀ?
ਰਾਤ ਅਸੀਂ ਜੀ ਕਰੀਬ 8 ਵਜੇ ਦੇ ਕਰੀਬ ਦੁਕਾਨ ਮੰਗਲ ਕਰਕੇ ਘਰੇ ਚਲੇ ਜਾਂਦੇ ਆ ਜੀ। 9-10 ਵਜੇ ਇੱਧਰ ਨੂੰ ਦੁਕਾਨ ਦਾ ਰਾਤ ਨੂੰ ਗੇੜਾ ਗੂੜਾ ਮਾਰਨ ਆਉਂਦੇ ਆ ਜੀ, ਦੇਖਣ ਆਉਂਦੇ ਆ। ਰਾਤ 10 ਵਜੇ ਤੋਂ ਬਾਅਦ ਜੀ ਇੱਥੇ ਚੋਰੀ ਹੋਈ ਹੈ।
ਕੈਮਰੇ ਦੇ ਰੀਡਾਂ ਲੈ ਗਏ ਜੀ, ਕੈਮਰੇ ਲੈ ਗਏ, ਕੁਝ ਗਾਡਰ ਸੀ ਸਮਾਨ, ਕੁਝ ਗੱਲੇ ਦੇ ਵਿੱਚ ਨਗਦੀ ਪਈ ਸੀ ਜੀ, ਉਹ ਸਮਾਨ ਕੱਢ ਕੇ ਨਾਲ ਲੈ ਗਏ ਜੀ।
ਇਹ ਆਏ ਕਿੱਧਰੋਂ ਸੀ? ਕੁਛ ਇਹਨਾਂ ਤੁਹਾਨੂੰ ਕਿਸੇ ਵਿਅਕਤੀਆਂ ਤੇ ਸ਼ੱਕ ਵੀ ਹੈਗਾ?
ਇਹ ਪਿਛਲਾ ਗੇਟ ਹੈ ਜੀ, ਕਿਸੇ ਤੋਂ ਕੋਈ ਸ਼ੱਕ ਵਗੈਰਾ ਤਾਂ ਨਹੀਂ ਹੈ ਜੀ। ਕਈ ਪ੍ਰਕਾਰ ਦੇ ਆਦਮੀ ਆਉਂਦੇ ਆ ਜੀ ਇੱਥੇ। ਪਿਛਲਾ ਗੇਟ ਭੰਨ ਕੇ ਤੇ ਕੁਝ ਸਮਾਨ ਲੈ ਗਏ ਜੀ।
ਉਹ ਸਮਾਨ ਹੁਣ ਮੰਗ ਕੀ ਕਰ ਰਹੇ ਹੋ?
ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਚੋਰ ਜਲਦੀ ਜਲਦੀ ਫੜੇ ਜਾਣ ਤੇ ਸਾਡਾ ਸਮਾਨ ਸਾਡੇ ਤੋਂ ਵਾਪਸ ਦਵਾਇਆ।
ਪੁਲਿਸ ਨੂੰ ਕੋਈ ਸੂਚਨਾ ਜਾਂ ਸ਼ਿਕਾਇਤ ਦਿੱਤੀ ਹੈ?
112 ਨੰਬਰ ਕਾਲ ਤੇ ਕੀਤੀ ਸੀਗੀ ਜੀ, ਅੱਧਾ ਘੰਟਾ ਹੋ ਗਿਆ, ਪਰ ਪੁਲਿਸ ਪਾਰਟੀ ਹਜੇ ਤੱਕ ਕੋਈ ਆਈ ਨਹੀਂ ਗਈ ਜੀ।
ਤਾਂ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਕੀ ਸਥਿਤੀ ਕੀ ਦੇਖਦੇ ਹੋ?
ਸਥਿਤੀ ਦੇ ਦੌਰ ਜੀ ਇਸ ਤਰ੍ਹਾਂ ਦਾ ਤਾਂ ਮਾੜਾ ਹੀ ਚੱਲ ਰਿਹਾ। ਰਾਤ ਨੂੰ ਪੀਸੀਆਰ ਕਈ ਵਾਰ ਹੁੰਦੇ ਆ, ਕਈ ਵਾਰ ਨਹੀਂ ਆਉਂਦੇ ਜੀ।
ਠੀਕ।
ਇਹ ਏਰੀਆ ਪੁਲਿਸ ਚੌਂਕੀ ਤੋਂ 100 ਮੀਟਰ ਦੀ ਦੂਰੀ ਤੇ ਰਹਿ ਜਾਂਦਾ ਜੀ।
ਕਿਹੜੀ ਪੁਲਿਸ ਚੌਂਕੀ ਤੋਂ?
ਮੰਡੀ ਕਿਲਿਆਂਵਾਲੀ ਪੁਲਿਸ ਚੌਂਕੀ ਜੀ।
ਠੀਕ।